ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਜਿਨ੍ਹਾਂ ਨੂੰ ਹੈਲੀਕਾਪਟਰ ਯਾਨੀ ਕਿ ਉਡਨ ਖਟੋਲਾ, ਜਿਵੇਂ ਲਾਲੂ ਪ੍ਰਸਾਦ ਯਾਦਵ ਕਹਿੰਦਾ ਹੁੰਦਾ ਸੀ, ਉਹ ਮਿਲਿਆ ਹੋਇਆ। ਤੇ ਉਹਦੇ ਗੇੜੇ ਕਿੰਨੇ ਕੁ ਲੱਗੇ, ਜਾਂ ਇਹ ਕਹਿ ਲਈਏ ਮੁੰਡਾ ਹੱਸਦੀ ਦੇ ਦੰਦ ਗਿਣਦਾ, ਨੱਚਦੀ ਦੇ ਗਿਣਦਾ ਹੁਲਾਰੇ, ਇਦਾਂ ਹੈਲੀਕਾਪਟਰ ਦੇ ਗੇੜੇ ਗਿਣਨ ਵਾਲਿਆਂ ਤੇ ਪਰਚੇ ਹੋਏ ਨੇ। ਕਿੰਨੇ ਕੁ ਬੰਦੇ ਨੇ ਇਹ? ਦਸ। ਪੱਤਰਕਾਰ ਵਧੀਆ ਨੇ, ਇੱਕ ਤਾਂ ਮਿੰਟੂ ਗੁਰੂਸਰੀਆ ਤੇ ਮਨਜਿੰਦਰਜੀਤ ਸਿੱਧੂ ਤੇ ਇੱਕ ਐਕਟਿਵਿਸਟ ਨੇ ਕੋਈ। ਇਹਨਾਂ ਦਸ ਬੰਦਿਆਂ ਤੇ ਪਰਚਾ ਹੋਇਆ। ਮੈਂ ਜਿਹੜੀ ਗੱਲ ਕਰਨੀ ਹੈ ਨਾ, ਪੱਤਰਕਾਰਾਂ ਜਿੰਨਾ ਵੀ ਭਾਈਚਾਰਾ ਜਾਂ ਇਹ ਕਹਿ ਲਈਏ ਜਿੰਨੇ ਵੀ ਪੱਤਰਕਾਰ ਨੇ, ਪੱਤਰਕਾਰ ਭਾਈਚਾਰਾ ਪੰਜਾਬ ਲਈ ਗੱਲ ਕਰਦੇ ਨੇ ਤੇ ਗੱਲ ਕਰਨੀ ਵੀ ਚਾਹੀਦੀ, ਕੋਈ ਇਤਰਾਜ਼ ਨਹੀਂ। ਜੇ ਕਿਤੇ ਹਕੂਮਤ ਧੱਕਾ ਕਰਦੀ ਹੈ ਤਾਂ ਹਕੂਮਤ ਨੂੰ ਧੱਕਾ ਨਹੀਂ ਕਰਨਾ ਚਾਹੀਦਾ, ਪਰ ਸ਼ਬਦ ਹਕੂਮਤ ਹੈ, ਹਕੂਮਤ ਸ਼ਬਦ ਕਹਿਣ ਵਾਲੇ ਤਾਂ ਜੇਲ੍ਹਾਂ 'ਚ ਬੈਠੇ ਆ। ਹੁਣ ਜਿਹੜੇ ਪੱਤਰਕਾਰ ਨੇ ਇਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਇਕੱਲੇ ਭਗਵੰਤ ਮਾਨ ਦੇ ਹੈਲੀਕਾਪਟਰ ਦੇ ਗੇੜੇ ਤੁਸੀਂ ਗਿਣੀ ਜਾ ਰਹੇ ਹੋ, ਗਿਣਦੇ ਰਹੋਗੇ, ਬੜਾ ਲੰਬਾ ਸਮਾਂ ਲੱਗੂਗਾ। ਹਾਲੇ ਤਾਂ ਚਾਰ ਸਾਲ ਪੂਰੇ ਹੋਏ ਨੇ, ਇੱਕ ਸਾਲ ਇਹ ਬਾਕੀ ਹੈ, ਪੰਜ ਸਾਲ ਹੋਰ ਬਾਕੀ ਨੇ, ਉਦੋਂ ਬਾਅਦ ਪੰਜ ਸਾਲ, ਉਦੋਂ ਬਾਅਦ ਪੰਜ ਸਾਲ, ਉਦੋਂ ਬਾਅਦ ਪੰਜ ਸਾਲ। ਇਹ ਤਾਂ ਮੈਂ ਗਿਣਤੀ ਕੀਤੀ ਹੈ, ਹਾਲੇ ਉਦੋਂ ਵੱਧ ਵੀ ਗਿਣਤੀ ਹੋ ਸਕਦੀ ਹੈ। ਕਿੰਨੇ ਕੁ ਗੇੜੇ ਗਿਣੋਗੇ? ਗਿਣਦੇ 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 ਅੱਕ ਜਾਓਗੇ, ਥੱਕ ਜਾਓਗੇ, ਟੁੱਟ ਜਾਓਗੇ, ਕੁਛ ਬੁੱਢੇ ਹੋ ਜਾਣਗੇ। ਇਹ ਸੱਚਾਈ ਹੈ। ਚਲੋ ਇੰਨੀ ਗੱਲ ਹੁਣ ਤੁਹਾਡੇ ਹੱਕ ਵਿੱਚ ਕਰਤੀ ਆਪਾਂ। ਹੁਣ ਗੱਲ ਇਸ ਤਰੀਕੇ ਨਾਲ ਕਰਨੀ ਹੈ ਵੀ ਇਹ ਜਿਹੜੇ ਪੱਤਰਕਾਰਾਂ ਤੇ ਜਾਂ ਐਕਟਿਵਿਸਟਾਂ ਤੇ ਪਰਚੇ ਹੋਏ ਨੇ, ਇਹਨਾਂ ਨੇ ਕਦੇ ਨਹੀਂ ਕਿਹਾ ਵੀ ਮਜੀਠੀਆ ਜੇਲ੍ਹ ਵਿੱਚ ਕਿਉਂ ਬੈਠਾ ਹੈ, ਮਜੀਠੀਏ ਤੇ ਚਿੱਟੇ ਦਾ ਕੇਸ ਹੈ, ਮਜੀਠੀਏ ਨੇ ਲੋੜ ਤੋਂ ਵੱਧ ਜਾਇਦਾਦ, ਆਮਦਨ ਤੋਂ ਵੱਧ ਜਾਇਦਾਦ, ਇੰਨੀ ਪ੍ਰਾਪਰਟੀ ਕਿਵੇਂ ਬਣਾਈ, ਕਿੱਥੋਂ ਪੈਸਾ ਆਇਆ। ਕਦੇ ਨਹੀਂ ਬੋਲੇ ਬੱਬਰ ਸ਼ੇਰ, ਮਾਂ ਦੇ ਸ਼ੇਰ ਕਦੇ ਨਹੀਂ ਬੋਲੇ। ਬਸ ਹੈਲੀਕਾਪਟਰ, ਹੈਲੀਕਾਪਟਰ ਕਿਹਦਾ? ਭਗਵੰਤ ਮਾਨ ਦਾ। ਕਿੱਥੇ ਉਤਰਿਆ, ਕਿੱਥੋਂ ਚੜ੍ਹਿਆ, ਕੇਜਰੀਵਾਲ ਲੈ ਗਿਆ, ਚੱਢਾ ਲੈ ਗਿਆ, ਫਲਾਨਾ ਲੈ ਗਿਆ, ਢਿਮਕਾ ਲੈ ਗਿਆ, ਬਸ ਇਦਾਂ ਕਰੀ ਜਾਣਾ। ਉਹ ਭਰਾਵੋ, ਕਾਂਗਰਸ ਨੇ ਵੀ ਰਾਜ ਕੀਤਾ ਹੈ, ਅਕਾਲੀਆਂ ਨੇ ਵੀ ਰਾਜ ਕੀਤਾ ਹੈ, ਕਦੇ ਉਹਨਾਂ ਦੇ ਹੈਲੀਕਾਪਟਰ ਦੇ ਗੇੜੇ ਗਿਣੇ ਨੇ? ਇਹ ਹੈਲੀਕਾਪਟਰ ਉਹੀ ਹੈ, ਕੋਈ ਨਵਾਂ ਨਹੀਂ ਦਿੱਤਾ ਭਗਵੰਤ ਮਾਨ ਨੂੰ। ਇਹਦੇ ਤੇ ਬਾਦਲ ਨੇ ਵੀ ਝੂਟੇ ਲਏ ਨੇ, ਇਹਦੇ ਤੇ ਕੈਪਟਨ ਨੇ ਵੀ ਝੂਟੇ ਲਏ ਨੇ, ਲੈ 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 ਇਹਦੇ ਤੇ ਰੂਸਾਂ ਨੇ ਵੀ ਝੂਟੇ ਲਏ ਨੇ। ਹੋਰ ਦੱਸੋ ਤੁਸੀਂ, ਉਦੋਂ ਨਹੀਂ ਤੁਹਾਨੂੰ ਇਹ ਹੈਲੀਕਾਪਟਰ ਦਿਸਿਆ, ਹੁਣ ਦੀਂਦਾ। ਹੁਣ ਹੈਲੀਕਾਪਟਰ ਨਹੀਂ ਦੀਂਦਾ, ਹੁਣ ਦੀਂਦਾ ਵੀ ਇਹਦੇ ਵਿੱਚ ਬੈਠਣ ਵਾਲਾ ਭਗਵੰਤ ਮਾਨ ਹੈ। ਵੀ ਭਗਵੰਤ ਮਾਨ ਨਾ ਹੋਵੇ ਇਹਦੇ ਵਿੱਚ, ਜਾਂ ਤਾਂ ਸੁਖਬੀਰ ਹੋਵੇ ਤੇ ਜਾਂ ਕਾਂਗਰਸੀਆਂ ਦਾ ਕੋਈ ਹੋਵੇ, ਫੇਰ ਨਹੀਂ ਬੋਲਣਾ ਇਹਨਾਂ ਨੇ। ਉਦਾਂ ਆਪਾਂ ਪੱਤਰਕਾਰੇ ਆ ਸੌਰੀ ਪੱਤਰਕਾਰ ਭਾਈਚਾਰੇ ਦੇ ਨਾਲ ਖੜੇ ਆਪਾਂ, ਪਰ ਜਦੋਂ ਤੁਸੀਂ ਗੇੜੇ ਗਿਣਦੇ ਹੋ ਨਾ ਗੇੜੇ, ਉਦੋਂ ਗੇੜੇ ਇਕੱਲੇ ਭਗਵੰਤ ਮਾਨ ਨਹੀਂ ਲਾਉਂਦਾ। ਇਹ ਹੈਲੀਕਾਪਟਰ ਦੇ ਵਿੱਚ ਗੇੜੇ ਬਹੁਤਿਆਂ ਨੇ ਲਾਏ ਨੇ, ਬਹੁਤਿਆਂ ਨੇ। ਉਦੋਂ ਤੁਹਾਡਾ ਕੋਈ ਇਹੋ ਜਿਹਾ ਰਿਐਕਸ਼ਨ, ਕੋਈ ਇਹੋ ਜਿਹੀ ਗੱਲਬਾਤ ਆਈ ਨਹੀਂ ਸਾਹਮਣੇ। ਲਾਸਟ ਵਿੱਚ ਬੇਨਤੀ ਕਰਨੀ ਹੈ, ਮਿੰਟੂ ਗੁਰੂਸਰੀਆ ਜਿਹੜਾ ਹੈ ਨਾ, ਮੈਂ ਬਹੁਤ ਇੱਜ਼ਤ ਕਰਦਾ ਉਹਨਾਂ ਬੰਦਿਆਂ ਦੀ, ਜ਼ਿਆਦਾ ਬੋਲਦੇ ਨਹੀਂ, ਮਾਪ ਤੋਲ ਕੇ ਵਧੀਆ ਬੋਲਦੇ ਆ, ਪਰ ਕਿਤੇ ਨਾ ਕਿਤੇ ਇਦਾਂ ਲੱਗਦਾ ਰਹਿੰਦਾ ਵੀ ਇਹ ਗੇੜੇ ਕੇਵਲ ਭਗਵੰਤ ਮਾਨ ਦੇ ਹੈਲੀਕਾਪਟਰ ਤੇ ਕਿਉਂ ਗਿਣਦੇ ਆ। ਹੁਣ ਇਹ ਗੱਲਬਾਤ ਸੁਣ ਕੇ ਨਾ ਕਈਆਂ ਨੂੰ ਇਦਾਂ ਲੱਗਣਾ ਵੀ ਬੂਟਾ ਸਿੰਘ ਭਗਵੰਤ ਮਾਨ ਦਾ ਬੰਦਾ ਹੈ। ਮੈਂ ਕਿਸੇ ਦਾ ਨਹੀਂ, ਮੈਂ ਆਪਣੇ ਪਿਓ ਦਾ। ਮੈਂ ਤਾਂ ਬਸ ਇੰਨੀ ਕੁ ਨਸੀਹਤ ਦਿੱਤੀ ਹੈ ਵੀ ਭਗਵੰਤ ਮਾਨ ਕੋਲੇ ਤਾਂ ਚਾਰ ਸਾਲ ਹੋਏ ਨੇ ਹੈਲੀਕਾਪਟਰ ਆਏ ਨੂੰ, ਉਦੋਂ ਪਹਿਲਾਂ ਪੱਚੀ ਸਾਲ ਬਾਦਲ ਕੋਲੇ ਵੀ, ਚੱਲ ਪੱਚੀ ਸਾਲ ਤਾਂ ਨਹੀਂ, ਸਤਾਰਾਂ ਅਠਾਰਾਂ ਸਾਲ ਤਾਂ ਰਿਹਾ ਹੀ ਹੈ, ਪੰਜ ਵਾਰੀ ਮੁੱਖ ਮੰਤਰੀ ਬਣੇ, ਕੈਪਟਨ ਸਾਹਿਬ ਦੋ ਵਾਰੀ ਬਣ ਗਏ। ਉਦੋਂ ਪਹਿਲਾਂ ਬੀਬਾ ਭੱਠਲ, ਉਦੋਂ ਪਹਿਲਾਂ ਹਰਚਰਨ ਬਰਾੜ, ਉਦੋਂ ਪਹਿਲਾਂ ਮੁੱਖ ਮੰਤਰੀ ਬੇਅੰਤ ਸਿੰਘ ਕਾਂਗੜਾ, ਇਹਨਾਂ ਨੇ ਵੀ ਹੈਲੀਕਾਪਟਰ ਦੇ ਝੂਟੇ ਲਏ ਨੇ। ਉਹ ਝੂਟੇ ਕਿਉਂ ਨਹੀਂ ਗਿਣਦੇ? ਨਾਲੇ ਉਹ ਝੂਟੇ ਵਿੱਚ ਤਾਂ ਹੋਰ ਵੀ ਬਹੁਤ ਕੁਝ ਸੀਗਾ, ਉਧਰ ਜਾਣਾ ਨਹੀਂ ਚਾਹੁੰਦੇ ਕਿਉਂਕਿ ਇਹ ਵੀਡੀਓ ਪਰਿਵਾਰਾਂ ਨੇ ਸੁਣਨੀ ਹੁੰਦੀ ਹੈ, ਫਿਰ ਉਹ ਗੱਲ ਨਾ ਕਰੀਏ ਤਾਂ ਮੇਰੇ ਵਾਸਤੇ ਚੰਗੀ। ਕਮਾਲ ਹੋ ਗਈ। ਪਹਿਲਾਂ ਜਦੋਂ ਹੜ੍ਹਾਂ ਦੇ ਵਿੱਚ ਹੈਲੀਕਾਪਟਰ ਚੱਲਿਆ, ਭਗਵੰਤ ਮਾਨ ਹੈਲੀਕਾਪਟਰ ਤੇ ਕੀ ਕਰਦਾ ਸੀ? ਹੈਲੀਕਾਪਟਰ ਇੱਧਰ ਕਿਉਂ ਲੰਘ ਗਿਆ? ਹੈਲੀਕਾਪਟਰ ਇੱਧਰ ਕਿਉਂ ਆ ਗਿਆ? ਇੱਥੇ ਕਿਉਂ ਉਤਰ ਗਿਆ? ਇੱਥੇ ਕਿਉਂ ਚੜ੍ਹ ਗਿਆ? ਅਗਲਾ ਮੁੱਖ ਮੰਤਰੀ ਹੈ ਪੰਜਾਬ ਦਾ, ਅਗਲੇ ਕੋਲੇ ਚੁਰਾਨਵੇਂ ਪਚਾਨਵੇਂ ਐਮ ਐਲ ਏ ਨੇ, ਅਗਲਾ ਤਾਂ ਪੰਜ ਸਾਲ ਤਾਂ ਨਜ਼ਾਰੇ ਲਊਗਾ ਹੀ ਲਊਗਾ। ਜਦੋਂ ਆਦਤ ਪੈ ਗਈ ਨਜ਼ਾਰੇ ਲੈਣ ਦੀ, ਫਿਰ ਵੀਹ ਸਾਲ ਨਾਲ ਹੋਰ ਜੁੜ ਜਾਣਗੇ। ਇਹ ਸੱਚਾਈ ਹੈ। ਪਰ ਤੁਸੀਂ ਪੱਤਰਕਾਰੋ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਗੇੜੇ ਗਿਣਦੇ ਰਹਿ ਜਾਓਗੇ, ਪੱਲੇ ਕੱਖ ਨਹੀਂ ਪੈਣਾ। ਜਿਨ੍ਹਾਂ ਲਈ ਗੇੜੇ ਗਿਣਦੇ ਹੋ ਨਾ, ਜਿਨ੍ਹਾਂ ਲਈ ਜਿਨ੍ਹਾਂ ਲਈ ਗੇੜੇ ਗਿਣਦੇ ਹੋ ਹੈਲੀਕਾਪਟਰ ਦੇ, ਉਹਨਾਂ ਨੂੰ ਹੈਲੀਕਾਪਟਰ ਮਿਲਣਾ ਨਹੀਂ। ਹਾਂ, ਆਪਦਾ ਖਰੀਦ ਸਕਦੇ ਨੇ ਉਹ, ਬਥੇਰਾ ਲੁੱਟ ਖਸੁੱਟ ਦਾ ਪੈਸਾ ਉਹਨਾਂ ਕੋਲੇ, ਭਾਵੇਂ ਬਾਦਲ ਖਰੀਦ ਲੈਣ, ਭਾਵੇਂ ਕੈਪਟਨ ਖਰੀਦ ਲਵੇ, ਇਹ ਹੈਲੀਕਾਪਟਰ ਨਹੀਂ ਮਿਲਣਾ। ਇਹ ਤਾਂ ਪੰਜ ਸਾਲ ਹੋ ਜਾਣਗੇ ਜਦੋਂ ਸਤਾਈ ਹੋਣਾ, ਤੇ ਮੈਂ ਕਿਹਾ ਹੋਇਆ ਵੀਹ ਸਾਲ ਹੋਰ, ਜਾਣੀ ਕਿ ਪੱਚੀ ਸਾਲ ਇਸੇ ਹੈਲੀਕਾਪਟਰ ਵਿੱਚ ਭਗਵੰਤ ਮਾਨ ਨੂੰ ਬਹਾ ਕੇ ਰੱਖਾਂਗੇ। ਪਰ ਪੱਚੀ ਸਾਲ ਚੱਲਦਾ ਨਹੀਂ ਹੁੰਦਾ, ਫਿਰ ਨਵਾਂ ਆ ਜਾਊਗਾ, ਫਿਰ ਨਵਾਂ ਆ ਜਾਊਗਾ। ਪਰ ਤੁਹਾਨੂੰ ਨਹੀਂ ਦੇਣਾ, ਨਾ ਸੁਖਬੀਰ ਨੂੰ ਦੇਵਾਂਗੇ, ਨਾ ਕਾਂਗਰਸ ਦੇ ਕਿਸੇ ਮੁੱਖ ਮੰਤਰੀ ਨੂੰ ਦੇਵਾਂਗੇ। ਇਹ ਹੈਲੀਕਾਪਟਰ ਤਾਂ ਅਸੀਂ ਭਗਵੰਤ ਮਾਨ ਕੋਲ ਹੀ ਰੱਖਾਂਗੇ। ਇਹ ਮੈਂ ਨਹੀਂ ਕਹਿੰਦਾ, ਮੇਰੀ ਕੀ ਔਕਾਤ ਹੈ, ਮੇਰੇ ਕੋਲ ਤਾਂ ਸਾਈਕਲ ਵੀ ਹੈ ਨਹੀਂ ਆਪਣਾ, ਸਾਈਕਲ ਵੀ ਹੈ ਨਹੀਂ ਮੇਰੇ ਕੋਲ ਤਾਂ ਆਪਣਾ।